ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ ਪੇਂਡੂ ਮਿਸਟਰ ਜੋੜੀ ਤੇ। ਤੇ ਅੱਜ ਹੈ ਦਿਨ ਵੀਰਵਾਰ, ਆਪਾਂ ਕਰ ਰਹੇ ਹਾਂ ਆਪਣੇ ਬਾਬਾ ਜੀ ਦੇ ਦਰਗਾਹ ਤੇ ਜਾਣਾਗਾ ਗੁੱਜਰੀ ਤੇ ਚੂਰਮੇ ਦੀ ਤਿਆਰੀ। ਆਪਾਂ ਇੱਧਰ ਆਟਾ ਛਾਣ ਲਿਆ, ਆਟਾ ਗੁੰਨ ਕੇ ਆਪਾਂ ਤੇ ਕਰ ਦਿਆਂਗੇ ਇੱਧਰ ਹਨਾ ਰੋਟੀ ਦੀ ਤਿਆਰੀ। ਤੇ ਤਵਾ ਰੱਖ ਲਿਆ ਆਪਾਂ ਨੇ, ਗੈਸ ਚਲਾ ਲਿਆ ਤੇ ਰੋਟੀ ਬਣਾਉਣੀ ਕਰ ਦਿਆਂਗੇ ਹੁਣ ਆਪਾਂ ਸ਼ੁਰੂ। ਥੋੜ੍ਹੀ ਜਿਹੀ ਰੋਟੀ ਆਪਾਂ ਹੈਵੀ ਬਣਾਵਾਂਗੇ, ਥੋੜ੍ਹੀ ਜਿਹੀ ਭਾਰੀ, ਕਿਉਂਕਿ ਚੂਰੀ ਕੁੱਟਣ ਲਈ ਨਾ ਵਧੀਆ ਰਹਿੰਦੀ ਹੈਗੀ ਹੈ ਨਾ। ਇੱਧਰ ਆਪਾਂ ਰੋਟੀ ਤਵੇ 'ਤੇ ਪਾਤੀ, ਰੋਟੀਆਂ ਆਪਣੀਆਂ ਗਈਆਂ ਬਣ। ਆਪਾਂ ਲੈ ਲਈ ਪਰਾਤ ਤੇ ਇੱਧਰ ਪਈ ਆਪਣੀ ਸ਼ੱਕਰ ਤੇ ਨਾਲ ਹੈਗਾ ਗਾ ਆਪਣੇ ਦੇਸੀ ਘਿਓ। ਤੇ ਆਪਾਂ ਰੋਟੀ ਨੂੰ ਲੈ ਕੇ ਦੇਸੀ ਘਿਓ ਦੇ ਨਾਲ ਹੀ ਹੈ ਨਾ ਆਪਾਂ ਰੋਟੀਆਂ ਨੂੰ ਲੈ ਕੇ ਜਦੋਂ ਆਪਾਂ ਪਰਾਤ ਦੇ ਵਿੱਚ ਰੋਟੀਆਂ ਹੌਲੀ ਹੌਲੀ, ਸੋਰੀ, ਰੋਟੀਆਂ ਥੋੜ੍ਹੇ ਥੋੜ੍ਹੇ ਆਪਾਂ ਨਾ ਪੀਸ ਬਣਾ ਕੇ ਪਰਾਤ ਵਿੱਚ ਪਾ ਲਾਂਗੇ। ਉੱਪਰ ਆਪਾਂ ਥੋੜ੍ਹੀ ਜਿਹੀ ਇਹਦੇ ਸ਼ੱਕਰ ਪਾ ਲਾਂਗੇ। ਸ਼ੱਕਰ ਅਤੇ ਰੋਟੀ ਨੂੰ ਆਪਾਂ ਹੈ ਨਾ ਮਿਕਸ ਕਰ ਲਾਂਗੇ। ਮਿਕਸ ਕਰਕੇ ਆਪਾਂ ਘਿਓ ਉੱਪਰ ਪਾ ਲਾਂਗੇ। ਘਿਓ ਪਾ ਕੇ ਦੇਖੋ ਜੀ ਆਪਣੀ ਹੈ ਨਾ ਚੂਰੀ ਹੋ ਗਈ ਤਿਆਰ। ਅਤੇ ਆਪਾਂ ਇੱਕ ਰੱਖ ਲਿਆ ਕੋਲੇ ਥਾਲ, ਇਹਦੇ ਵਿੱਚ ਆਪਾਂ ਚੂਰੀ ਦੀਆਂ ਪਿੰਨੀਆਂ ਬਣਾ ਕੇ ਰੱਖ ਲਾਂਗੇ। ਪਿੰਨੀਆਂ ਜਦੋਂ ਆਪਾਂ ਹੈ ਨਾ ਬਣਾ ਲਈਆਂ ਅਤੇ ਇੱਕ ਇਹਨੂੰ ਡੋਲੂ ਦੇ ਵਿੱਚ ਲੈ ਕੇ ਡੋਲੂ ਵਿੱਚ ਪਾ ਲਾਂਗੇ, ਕਿਉਂਕਿ ਡੋਲੂ ਚੱਕਣਾ ਈਜੀ ਹੈਗਾ ਗਾ ਵੀ ਜਾਣਾ ਵੀ ਆਪਣੇ ਥੋੜ੍ਹੀ ਜਿਹੀ ਦੂਰ ਆ ਗੁੱਜਰਾਂ ਘਰਾਟਾਂ ਦੇ ਕੋਲ, ਘਰਾਟਾਂ ਤੋਂ ਇੱਕ ਸੜਕ ਜਿਹੀ ਪੈਂਦੀ ਹੈਗੀ। ਅਤੇ ਫਿਰ ਆਪਾਂ ਪਾ ਲਈਆਂ ਪਿੰਨੀਆਂ ਡੋਲੂ ਦੇ ਵਿੱਚ ਅਤੇ ਨਾਲ ਆਪਾਂ ਆਪਣੀਆਂ ਕਰਾਂਗੇ ਜੋਤਾਂ ਤਿਆਰ। ਜੋਤਾਂ ਦੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਕਣਕ ਅਤੇ ਇਹ ਸਾਰੀਆਂ ਚੀਜ਼ਾਂ ਕਰਕੇ ਆਪਾਂ ਤਿਆਰ। ਅਤੇ ਭਾਂਡੇ ਆਪਾਂ ਇੱਧਰ ਰੱਖ ਦਾਂਗੇ, ਆਪਣੇ ਭਾਂਡੇ ਪਾ ਕੇ ਆਪਣੇ ਸਾਫ਼ ਕਰ ਲਾਂਗੇ, ਮੱਥਾ ਟੇਕ ਕੇ ਆਵਾਂਗੇ ਪਹਿਲਾਂ ਹੈ ਨਾ। ਅਤੇ ਆਹ ਦੇਖੋ ਆਪਾਂ ਕਣਕ ਅਤੇ ਜੋਤਾਂ ਵੀ ਤਿਆਰ ਕਰ ਲਈਆਂ ਅਤੇ ਹੁਣ ਆਪਾਂ ਜਾ ਰਹੇ ਆਂਗੇ ਨੀਚੇ।
ਪਹਿਲਾ ਚੌਂਕ ਤੋਂ ਘਰਾਟਾ,
ਸਰ ਨੂੰ ਕਹਿੰਦੇ ਆਂਗੇ ਵੀ ਚਲੋ, ਆਪਣਾ ਬੇਟਾ ਗਿਆ ਹੋਇਆ ਸੀਗਾ ਬਾਹਰ, ਸਕੂਟੀ ਉਹਨਾਂ ਕੋਲੇ ਸੀਗੇ, ਹੁਣ ਉਹ ਆ ਗਿਆ।
ਘਰਾਟਾ ਤੋਂ ਗੁੱਜਰਾਂ।
ਸਕੂਟੀ ਆਪਣੀ ਤੁਹਾਨੂੰ ਦਿਸ ਰਹੀ ਆ, ਐਕਸਟਰਾ ਹੀ ਕਲਰ ਆ ਆਪਣੀ ਸਕੂਟੀ ਦਾ।
ਆ ਬਈ।
ਆਪਾਂ ਹੁਣ ਚੱਲ ਪਏ ਆਪਣੇ ਘਰ ਤੋਂ ਅਤੇ ਦਿਖਾਉਂਦੇ ਆਂਗੇ ਤੁਹਾਨੂੰ ਅੱਗੇ ਰਸਤਾ ਬਾਬਾ ਜੀ ਦੀ ਦਰਗਾਹ ਤੱਕ ਦਾ। ਅਤੇ ਹੁਣ ਆਪਾਂ ਇੱਧਰ ਨੂੰ ਪੈ ਗਏ ਰੋਡ 'ਤੇ।
ਇਹ ਆ ਗਿਆ ਜੀ ਸਾਡੇ ਸ਼ਹਿਰ ਦਾ ਪੁਲ, ਓਵਰ ਬ੍ਰਿਜ। ਤੇ ਇੱਕ ਪਾਸੇ ਸਾਡਾ, ਪਰ ਇੱਧਰ ਦੀ ਟ੍ਰੈਫਿਕ ਬਹੁਤ ਜ਼ਿਆਦਾ ਆ ਗਈ, ਕਿਉਂਕਿ ਇਹ ਹੁਣ ਜਿਵੇਂ ਬਠਿੰਡਾ ਰੋਡ ਹੋ ਗਿਆ, ਇੱਧਰੋਂ ਪਟਿਆਲੇ ਨੂੰ ਜਾਣ ਵਾਲੇ, ਉੱਧਰੋਂ ਬਠਿੰਡੇ ਨੂੰ ਜਾਣ ਵਾਲੇ, ਮਤਲਬ ਕਾਫੀ ਜ਼ਿਆਦਾ ਸਾਡੇ ਸ਼ਹਿਰ ਦੇ ਸੁਨਾਮ ਦੇ ਵਿੱਚ ਨਹੀਂ ਜਾਂਦੇ, ਸੋ ਬਾਹਰੋਂ ਬਾਹਰ ਲੰਘ ਜਾਂਦੇ ਨੇ। ਪਹਿਲਾਂ ਕੀ ਹੁੰਦਾ ਸੀ, ਜਿਵੇਂ ਬੱਸ ਸਟੈਂਡ ਹੁਣ ਸਾਡਾ ਇੱਧਰ ਜਾ ਰਿਹਾ ਬੱਸ ਸਟੈਂਡ, ਸੱਜੇ ਹੱਥ ਦੇਖੋਗੇ ਤੁਸੀਂ, ਲੈਣ ਵਾਲੇ ਸੱਜੇ ਹੱਥ ਪੁਲ ਤੋਂ ਜਿਹੜਾ ਗੁਰਦੁਆਰਾ ਹੈ, ਇਹ ਗੁਰਦੁਆਰੇ ਦੇ ਨਾਲ ਕਹਿੰਦੇ ਨੇ ਸ਼ਹਿਰ ਤੋਂ ਰੋਡ ਤੇ ਸਾਈਡ ਆ ਗਏ ਆਪਾਂ। ਬਾਹਰੋਂ ਭਰਤ ਪਈ ਹੋਈ ਹੈ। ਬਾਕੀ ਇਹ ਹੈਗਾ ਜੀ ਸਾਡੇ ਸ਼ਹਿਰ ਦੇ ਊਧਮ ਸਿੰਘ ਦਾ ਬੁੱਤ।
ਚੱਲ ਪਏ ਹੁਣ ਆਪਾਂ ਮਹਿਲਾ ਚੌਕ ਨੂੰ।
ਹਾਂ।
ਆਪਾਂ ਹੁਣ ਪਹੁੰਚ ਗਏ ਜੀ ਮਹਿਲਾ ਚੌਂਕ। ਮਹਿਲਾ ਚੌਂਕ ਤੋਂ ਆਪਾਂ ਹੇਠ ਦੀ ਟੱਪ ਗਏ ਪੁਲ ਦੇ ਨੀਚੋਂ ਦੀ, ਤੇ ਆਪਾਂ ਇੱਧਰਲਾ ਰਸਤਾ ਜਿਹੜਾ ਹੁਣ ਆਪਾਂ ਘਰਾਟਾਂ ਨੂੰ ਪੈ ਗਏ। ਤੇ ਜਿਹੜਾ ਪੁਲ ਹੈਗਾ, ਪੁਲ ਉੱਪਰ ਦੀ ਇਹ ਬੱਸ ਸਿੱਧਾ ਸੰਗਰੂਰ ਨੂੰ ਜਾਂਦੀ ਹੈ, ਪਰਲੀ ਸਾਈਡ ਨਾ ਸੁਨਾਮ ਨੂੰ ਉਤਰ ਜਾਂਦੀ ਹੈਗੀ ਸੜਕ। ਤੇ ਚੱਲ ਪਏ ਹੁਣ ਆਪਾਂ ਪਹੁੰਚ ਗਏ ਘਰਾਟਾਂ। ਘਰਾਟਾਂ ਤੇ ਇੱਥੋਂ ਨਾ ਦੋ ਰਸਤੇ ਜਾਣਗੇ, ਇੱਕ ਰਸਤਾ ਪਹਿਲਾਂ ਆਉਂਦਾ ਗਾ ਤੇ ਇੱਕ ਰਸਤਾ ਬਾਅਦ 'ਚ ਆਉਂਦਾ ਗਾ ਨਹਿਰ ਕੋਲ। ਪਹਿਲਾ ਰਸਤਾ ਨਹੀਂ ਹੁਣ ਆਪਾਂ ਮੁੜਦੇ ਹੈਗੇ, ਤੇ ਜਿਹੜਾ ਦੂਸਰਾ ਰਸਤਾ ਗਾ ਆਪਾਂ ਉਹ ਮੁੜਾਂਗੇ ਨਹਿਰ ਦੇ ਕੋਲੇ ਕੋਲ ਹੀ। ਤੇ ਇੱਧਰ ਆਪਾਂ ਰਸਤੇ ਨੂੰ ਮੁੜਦੇ ਹਾਂ ਜੀ। ਹੁਣ ਸੰਗਤਾਂ ਦੇਖੋ ਬਹੁਤ ਨੇ ਜਿਹੜੀਆਂ ਨਾ ਬਾਬਾ ਜੀ ਦੇ ਦਰਬਾਰ 'ਤੇ ਜਾ ਕੇ ਵੀ ਆ ਰਹੀਆਂ ਨੇ ਤੇ ਜਾ ਵੀ ਰਹੀਆਂ ਨੇਗੀਆਂ। ਤੇ ਇਹ ਰਸਤਾ ਪੈ ਗਿਆ ਜੀ ਹੁਣ ਆਪਣਾ ਬਾਬਾ ਜੀ ਦੇ ਦਰਬਾਰ ਨੂੰ, ਗੁੱਜਰਾਂ ਨੂੰ। ਘਰਾਟਾਂ ਤੋਂ ਵੈਸੇ ਗੁੱਜਰਾਂ ਹਨਾ ਥੋੜ੍ਹੀ ਉਹ ਦੂਰ ਨੇਗੇ, ਜ਼ਿਆਦਾ ਦੂਰ ਨਹੀਂ ਹੈਗੇ। ਤੇ ਇੱਧਰ ਵਿੱਚ ਸੜਕ 'ਤੇ ਇੱਥੇ ਬਜਰੀ ਵੀ ਪੈ ਰਹੀ ਹੈਗੀ, ਬਾਜਰੀ ਤੇ ਰੋੜੀ ਜੀ ਪੈ ਰਹੀ ਹੈਗੀ। ਇਹ ਸੜਕ ਮੇਰੇ ਖਿਆਲ 'ਚ ਟੁੱਟੀ ਹੋਣੀ, ਵਿੱਚ ਜੇ ਦੀ ਸਾਫ਼ ਹੈ, ਵਿੱਚ ਦੀ
ਗੱਡੀ ਵਾਲੇ ਇੰਨੀ ਸਟਾਰਟ ਤੇਜ਼ ਲਾਈ ਜਾ ਰਹੇ ਨੇ, ਹੁਣ ਤੇਜ਼ ਲਾਈ ਜਾ ਰਹੇ ਨੇ।
ਹਾਂ,
ਟੁੱਟੀ ਹੋਈ ਹੈ। ਸਕੂਟਰੀ ਵੀ ਐ ਨਹੀਂ ਪਤਾ ਹੈਗਾ ਹਨਾ, ਇੱਥੇ ਸਲਿੱਪ ਸਲੁੱਪ ਵੀ ਕਰ ਸਕਦੀ ਹੈਗੀ ਜੇ ਆ ਕੋਈ ਗੱਡੀ ਗੁੱਡੀ।
ਇੰਨੀ ਛੇਤੀ ਟੱਪ ਜਾਣਗੇ ਕਿਤੇ ਰੋੜੀ ਪੈ ਰਹੀ ਆ ਰੋੜੀ। ਬਸ ਆਪਾਂ ਹੁਣ ਲੋ ਜੀ, ਆਪਾਂ ਪਹੁੰਚ ਗਏ ਬਾਬਾ ਜੀ ਦੀ ਦਰਗਾਹ ਤੇ। ਤੇ ਬਾਜ਼ਾਰ ਲੱਗ ਰਿਹਾ ਗਾ, ਤਾਈ ਜਾਈ ਜਾਂਦੇ ਨੇ ਜੀ ਹਨਾ ਇਹ ਤਾਂ।
ਹੋਰ ਇਕੱਠ ਤਾਂ ਹੈਗਾ।
ਹਾਂ, ਫਿਰ ਅਗਲਾ ਵੀਰਵਾਰ ਨੇਰ ਚ ਆ ਜਾਊਗਾ ਨਾ।
ਅੱਛਾ।
ਸਹੀ ਵੀਰਵਾਰ ਚਾਨਣ ਚ ਹੁਣ ਪੈਰ ਮੱਚਦੇ ਨੇ ਜੀ ਹਨਾ, ਇੰਨਾ ਕਿ ਪਤਾ। ਲੋ ਜੀ ਦੇਖੋ ਬਾਬਾ ਜੀ ਤੇ ਰਸ਼, ਮੇਲਾ ਲੱਗਿਆ ਹੋਇਆ ਹੈਗਾ ਪੂਰਾ ਬਾਬੇ ਦਾ। ਅੱਜ ਤਾਂ ਹੁਣ ਉਧਰੋਂ ਤਾਂ ਆਹ ਵੀ ਲੱਗ ਰਹੀ ਸੀਗੀ ਰੋਟ।
ਲੈ ਮੈਨੂੰ ਦੇ ਦੇ ਕਿਵੇਂ?
ਛੋਟਾ ਜਿਹਾ ਬੱਚਾ ਬਾਬਾ ਜੀ ਆਈ ਸੇਵਾ ਪ੍ਰਵਾਨ ਕਰਨਾ, ਅੱਗੇ ਲਿਆ ਕੇ ਸੇਵਾ ਕਰਨਾ ਬਾਬਾ ਬਖਸ਼ਣਾ। ਜਿੰਨਾ ਖਜ਼ਾਨਾ ਕਮਾਇਆ ਹੋਈ ਹੈ, ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ, ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨਾ। ਬਾਬਾ ਚਰਨਾ ਜੀ ਜਿੱਥੇ ਵੀ ਆਵਾਜ਼ ਸੁਣਦੇ ਹੋਣ, ਸਟੇਜ ਦੇ ਉੱਪਰ ਪਹੁੰਚਣ ਦੀ ਕਿਰਪਾਲਤਾ ਕਰਨਾ। 10 ਰੁਪਏ ਹੋਰ ਗੁਰਦਾਨ, 20 ਰੁਪਏ ਗੁਰਦਾਨ, 100 ਰੁਪਇਆ ਹੋਰ ਇੱਕ ਬਜ਼ੁਰਗ।
ਮੇਲੇ ਤਾਂ ਚੂੜੀਆਂ ਸੋਹਣੀਆਂ ਹੁੰਦੀਆਂ ਨੇ। ਕੀ ਹੈ ਅੱਜ?
ਇਧਰ ਹੋਰ ਰਸਤਾ ਵੀ ਹੈਗਾ ਇੱਧਰ ਵੀ।
ਇੱਧਰ ਇਕੱਠ ਹੈ ਨਾ।
ਦੇਖੋ ਵੀ ਟੁੱਟੀ ਹੋਈ ਤਾਂ ਨਹੀਂ ਹੈਗੀ ਇਹਨਾਂ ਚੋਂ।
ਜਲਦੀ ਬੋਲ।
ਸੰਗਤਾਂ ਨੂੰ ਬੇਨਤੀ ਹੈ ਭਾਈ, ਨੰਗੇ ਸਿਰ ਦਰਬਾਰ ਸਾਹਿਬ ਵਿੱਚ ਕਿਸੇ ਮੱਥਾ ਟੇਕਣ ਨਹੀਂ ਜਾਣਾ, ਰੋਡ ਚੂੜੀ ਉੱਪਰ ਨਹੀਂ ਲੈ ਕੇ ਜਾਣੀ ਭਾਈ, ਬੇਨਤੀ ਹੈ।
ਹੱਥ ਤੋਂ ਬੂਟ ਲਾਏ ਸੀ।
ਮੈਂ ਮਾੜੀ ਹਵਾ ਤੇ ਲੈਣਾ। ਲਓ ਜੀ, ਆ ਗਏ ਆਪਾਂ ਬਾਬਾ ਜੀ ਦੇ ਦਰਬਾਰ ਦੇ ਅੰਦਰ।
ਜੇ ਨਹੀਂ ਸਿੱਧੀ ਕਰੀ ਜਾਂਦੇ ਤੇ ਧਰਤੇ ਕਰ ਆਪੇ ਚੱਕੀ ਜਾਣਗੇ। ਆ ਜਾ ਚਾਦਰ ਘੈਂਟ ਹੋਵੇ, ਆ ਲਾਓ ਥੱਲੇ। ਇਹ ਨਾ ਫੁੱਲ ਐ ਚੱਕ ਫੋਲਡਿੰਗ ਨਹੀਂ ਹੋਣਗੇ ਫੁੱਲ ਹਨਾ। ਜਿਹੜਾ ਮੁੜਦਾ ਮੁੜ ਜੇ, ਜਿਹੜਾ ਮੁੜਦਾ ਆ ਜਾਣਗੇ।
ਲੋ ਜੀ, ਆਪਾਂ ਆ ਗਏ ਇੱਧਰਲੀ ਸਾਈਡ ਮੱਥਾ ਟੇਕ ਕੇ ਜੋਤਾਂ ਵਾਲੀ ਸਾਈਡ। ਹੁਣ ਆਪਾਂ ਲਗਾ ਰਹੇ ਆਂਗੇ ਜੋਤਾਂ। ਜੋਤਾਂ ਲਗਾ ਕੇ ਤੇ ਇੱਧਰ ਜਿਹੜੀ ਆਪਣੀ ਕਣਕ ਸੀ, ਉਧਰ ਕਣਕ ਦੇ ਢੇਰ ਤੇ ਪਾ ਕੇ ਤੇ ਹੁਣ ਆਪਾਂ ਇੱਧਰ ਨੂੰ ਚੱਲਾਂਗੇ ਬਾਹਰ ਨੂੰ। ਬਾਹਰ ਜਾ ਕੇ ਆਪਾਂ ਚੱਲਾਂਗੇ ਇੱਧਰ ਗੁਰੂ ਘਰ ਆ, ਉੱਪਰ ਬਾਬਾ ਜੀ ਦੀ ਸਵਾਰੀ ਰੱਖੀ ਹੋਈ ਹੈਗੀ, ਉੱਥੇ ਮੱਥਾ ਟੇਕਦੇ ਆਂਗੇ ਹੁਣ ਆਪਾਂ।
ਹੈਂ, ਉਧਰ ਬੈਠਾ ਸੀ।
ਆਪਣੀ ਨਿਸ਼ਾਨੀ ਦੱਸ ਕੇ ਭਾਈ ਆ ਸਕਦਾ। ਦੁਬਾਰਾ ਫੇਰ ਬੇਨਤੀ ਆ, ਕਿਸੇ ਵੀਰ ਦਾ ਭਾਈ ਦੁਬਾਰਾ ਡਿੱਗ ਪਿਆ, ਉਹ ਸਾਡੇ ਕੋਲ ਸਟੇਜ ਤੇ ਪਹੁੰਚ ਚੁੱਕਿਆ, ਆਪਣੀ ਨਿਸ਼ਾਨੀ ਦੱਸ ਕੇ ਉਹ ਆਪਣਾ ਮੋਬਾਈਲ ਲਿਜਾ ਸਕਦਾ। 100 ਰੁਪਇਆ ਕੁਰਬਾਨ, 50 ਰੁਪਏ ਕੁਰਬਾਨ, 20 ਰੁਪਏ ਹੋਰ ਕੁਰਬਾਨ।
ਉਹ ਉੱਥੇ ਪੀਵਾ ਪਾਣੀ।
ਸਾਡਾ ਵੀਰ 50 ਰੁਪਏ ਬਾਬਾ ਲੰਗਰ ਸਾਹਿਬ ਦੇ ਰਹੇ ਆ। ਬਾਬਾ ਜੀ ਆਈ ਸੇਵਾ ਪ੍ਰਵਾਨ ਕਰਨਾ। 100 ਰੁਪਇਆ ਸਾਡਾ ਵੀਰ।
ਮੈਨੂੰ ਕੀ, ਮੈਂ ਥੋੜੀ ਪਾਣੀਆਂ ਨੇ। ਇਹਦਾ ਤੁਸੀਂ ਦੇਖੋ ਕਿਹੜੀਆਂ ਪਾਣੀਆਂ ਨੇ।
ਕਿੱਥੇ ਕਰ ਜਾਣੀ। मैंने कही तो सुना ही नहीं इसने तो सारा ये उल्टे उल्टे काम करता था।
ਚੱਲ ਪਕੌੜੇ ਕਿਹੜੇ ਲੈਣੇ ਦੇਖ ਹੁਣ।
ਹੈਂ,
ਵੀਡੀਓ ਚਲਾਈ ਨਹੀਂ ਹੈਗੀ। ਲੋ ਜੀ, ਹੁਣ ਆਪਾਂ ਵਾਪਸ ਚੱਲੇ ਆਂਗੇ ਸੁਨਾਮ ਨੂੰ।
ਵੀਡੀਓ ਬਣਾ ਕੇ ਬੋਲੀ ਤਾਂ ਜਾਂਦੇ ਆ, ਇੱਕ ਬਟਨ ਦੱਬਿਆ ਨਹੀਂ।
ਤੇ ਹੋਰ ਭੁੱਲ ਗਈ ਬਟਨ ਦੱਬਣਾ, ਔਨ ਕਰਿਆ ਨਹੀਂ ਹੈਗਾ। ਵੀਡੀਓ ਸਟਾਰਟ ਕਰੀ ਗਈ, ਬੋਲੀ ਗਈ, ਇੰਨਾ ਬੋਲ ਕੇ ਹਟ ਗਈ। ਤੇ ਗੁਜਰਾਂ ਤੋਂ ਚੱਲ ਕੇ ਹੁਣ ਆਪਾਂ ਆਵਾਂਗੇ ਇੱਧਰ ਦੀ
ਇੱਥੇ ਰੱਖਿਆ ਕਰ, ਇੱਥੇ ਰੱਖਿਆ ਯਾਰ, ਇੱਥੇ।
ਖੜਿਆਲ, ਖੜਿਆਲੀ ਬਣੀ ਪਈ
ਹਾਂ, ਹੁਣ ਦਿਖਾਵਾਂਗੇ ਤੁਹਾਨੂੰ ਦਰਖਤ ਹੀ ਦਰਖਤ। ਵੈਸੇ ਤਾਂ ਹਰੇ ਬਾਈ, ਕਿਉਂਕਿ ਹੁਣ ਆਲੇ ਦੁਆਲੇ ਆਪਣੇ ਸਾਰੇ ਤਕਰੀਬਨ ਕਣਕ ਜੀਰੀ ਬੀਜ ਗਈ।
ਹਰੇ ਵਾਲੀ।
ਤੇ
ਇੱਧਰੋਂ ਦੇਖਦੇ ਆਂਗੇ ਆਪਾਂ ਕਿੰਨੇ ਕੁ ਟਾਈਮ ਵਿੱਚ ਦੀ ਜਾਂਦੇ ਆਂਗੇ
ਹਾਂ, ਕਿੰਨੇ ਕਿਲੋਮੀਟਰ ਆ ਸਾਡਾ ਸੁਨਾਮ।
ਸੁਨਾਮ।
ਤੇ ਆਓ ਪਹਿਲਾਂ ਆਪਾਂ ਪਹਿਲੇ ਪਿੰਡ ਦੇ ਦਰਸ਼ਨ ਕਰਦੇ ਹਾਂ। ਲੈ ਵੀ ਜਿਹੜੇ ਆਹ ਵਾਲੇ ਦਰਖਤ ਨੇ, ਇਹ ਵਾਲੇ, ਇਹ ਦਰਖਤ ਬਹੁਤ ਛੋਟੇ ਸੀ, ਹੁਣ ਇਹ ਦਰਖਤ ਹੋ ਗਏ ਵੱਡੇ। ਸਿੱਧਾ ਰੱਖਣਾ ਐ ਦਿਖਦਾ।
ਹਰੇ ਵਾਈ।
ਹਾਂ, ਦਰਖਤ ਵੱਡੇ ਹੋ ਗਏ। ਹੁਣ ਇਹਨਾਂ ਦੇ ਵਿੱਚੋਂ ਲਾਈਫ ਦੇ ਵਿੱਚ ਵਿਚਾਰੇ ਕਿਹੜੇ ਰਹਿਣਗੇ ਦੇਰ ਤੱਕ, ਜਦੋਂ ਇੱਕ ਦਿਨ ਫੇਰ ਗੇੜਾ ਵੱਜਿਆ, ਅਗਲੇ ਸਾਲ ਗੇੜਾ ਮਾਰਾਂਗੇ ਅਸੀਂ ਵੀ ਇਹ ਦੇਖਾਂਗੇ ਆਪਾਂ ਵੀ ਇਹਦੇ ਵਿੱਚੋਂ ਹੁਣ ਕਿਹੜੇ ਜੀਵਤ ਰਹਿਣਗੇ, ਕਿਹੜਿਆਂ ਨੂੰ ਵੱਢ ਦੇਣਗੇ। ਵੈਸੇ ਇਹ ਸਾਈਡ ਤੇ ਨਹੀਂ, ਇਹੋ ਸੂਆ ਹਨਾ, ਇਹ ਸਾਈਡ ਤੇ ਸੂਆ। ਵੈਸੇ ਸਾਈਡ ਤੇ ਨਹੀਂ ਰਹਿ ਜਾਣਗੇ, ਦੇਖਦੇ ਹਾਂ ਆਪਾਂ। ਲਓ ਜੀ, ਇਹ ਬੱਕਰੀਆਂ ਕਹਿੰਦੇ ਹਰੇਕ ਪਿੰਡ 'ਚ ਹੋਇਆ ਕਰਦੇ ਨੇ, ਹਰੇਕ ਘਰ ਦੇ ਵਿੱਚ। ਬਸ ਬਸ, ਕੋਈ ਗੱਲ ਨਹੀਂ, ਲੰਘ ਜਾਂਗੇ।
ਅਸੀਂ ਪਹੁੰਚ ਗਏ ਹੁਣ ਖੜਿਆਲ।
ਇਹ ਖੜਿਆਲ ਦਾ ਸਕੂਲ ਹੈ।
ਇਹ ਖੜਿਆਲ ਦਾ ਹੈਗਾ ਸਕੂਲ ਆ। ਲਓ ਜੀ, ਆਪਾਂ ਆ ਗਏ ਆਪਣੇ ਘਰੇ ਵਾਪਸ, ਪਹੁੰਚ ਗਏ ਆਪਣੀ ਮਾਰਕੀਟ 'ਚ।